ਦੋਸਤੋ, ਸਭ ਤੋਂ ਪਹਿਲਾਂ Kudrat dairy farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਆਪਾਂ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਵੀਡੀਓ ਦੇ ਵਿੱਚ ਕਰ ਲਈਆਂ ਨੇ, ਜਿੱਦਾਂ ਕਿ ਆਪਾਂ A I ਦੀ ਗੱਲ ਕਰ ਲਈਏ, ਪਸ਼ੂਆਂ ਦੇ ਆਰਡਰਸ ਦੀ, ਪਸ਼ੂਆਂ ਦੇ ਕੁਝ ਬਿਮਾਰੀਆਂ ਦੀਆਂ ਗੱਲਾਂ ਵੀ ਆਪਾਂ ਕੀਤੀਆਂ ਨੇ। ਸੋ ਦੋਸਤੋ, ਮੈਂ ਤੁਹਾਨੂੰ ਨਾ ਇੱਕ ਜ਼ਰੂਰੀ ਜਿਹੜੀ ਇੰਪੋਰਟੈਂਟ ਗੱਲ ਸੀਗੀ, ਉਹ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ। ਜਿਹੜੇ ਮੇਰੇ ਵੀਰਾਂ ਨੇ ਨਵਾਂ ਡੇਅਰੀ ਫਾਰਮ ਖੋਲ੍ਹਣਾ, ਚਾਹੇ ਜਿਨ੍ਹਾਂ ਨੇ ਖੋਲ੍ਹਿਆ, ਚਾਹੇ ਜਿਹੜਾ ਡੇਅਰੀ ਫਾਰਮ ਕਰਦੇ ਪਏ ਨੇ, ਸੋ ਦੋਸਤੋ, ਤੁਹਾਡੇ ਕੋਲੇ ਨਾ ਚਾਰ ਪੰਜ ਇੰਸਟਰੂਮੈਂਟ ਹੋਣੇ ਬਹੁਤ ਜ਼ਰੂਰੀ ਆ, ਕਿਉਂਕਿ ਕਈ ਵਾਰੀ ਤੁਹਾਡਾ ਪਸ਼ੂ ਬਿਮਾਰ ਹੋ ਜਾਂਦਾ, ਕੋਈ ਪ੍ਰੋਬਲਮ ਆ ਜਾਂਦੀ ਏ। ਕਈ ਵਾਰੀ ਜਿਵੇਂ ਤੁਸੀਂ ਕਿਸੇ ਡਾਕਟਰ ਨੂੰ ਬੁਲਾਉਣਾ ਹੈ, ਡਾਕਟਰ ਸਾਹਿਬ ਲੇਟ ਨੇ, ਪਾਸੇ ਗਏ ਨੇ ਫੀਲਡ ਦੇ ਵਿੱਚ, ਤੋ ਸੋ ਤੁਸੀਂ ਉਹਦੇ ਲਈ first aid ਜਿਹੜੀ ਐਮਰਜੈਂਸੀ ਵਾਸਤੇ, ਸੋ ਦੋਸਤੋ, ਤੁਸੀਂ ਉਹਦੇ ਲਈ ਆਪਣਾ ਕਿਹੜਾ ਕਿਹੜਾ ਸਮਾਨ ਜਿਹੜਾ, ਚਾਰ ਪੰਜ ਚੀਜ਼ਾਂ, ਕੋਈ ਮਹਿੰਗੀਆਂ ਨਹੀਂ ਗੀਆਂ, ਸਸਤੀਆਂ ਜਿਹੀਆਂ ਚੀਜ਼ਾਂ ਨੇ, ਚਾਰ ਪੰਜ ਚੀਜ਼ਾਂ ਜਿਹੜੀਆਂ ਤੁਸੀਂ ਦੋਸਤੋ ਆਪਣੀਆਂ ਡੇਅਰੀ ਫਾਰਮ ਤੇ ਜ਼ਰੂਰ ਰੱਖਣੀਆਂ ਨੇ। ਦੋਸਤੋ, ਇਹ ਜਿਹੜਾ ਤੁਹਾਡੇ ਕੋਲੇ ਸਮਾਨ ਹਰ ਫਾਰਮਰ ਕੋਲੇ, ਹਰ ਡੇਅਰੀ ਵਾਲੇ ਕਿਸਾਨ ਦੇ ਕੋਲ, ਈਵਨ ਜਿਹੜਾ ਕਿਸਾਨ ਭਰਾ ਹੈਗਾ ਉਹਦੇ ਕੋਲੇ ਵੀ ਹੋਣਾ ਚਾਹੀਦਾ। ਸੋ ਦੋਸਤੋ, ਸਭ ਤੋਂ ਪਹਿਲਾਂ ਹੈਗਾ ਥਰਮਾਮੀਟਰ। ਸੋ ਦੋਸਤੋ, ਇਹ ਥਰਮਾਮੀਟਰ ਜਿਹੜਾ ਹੈ, ਇਹ ਚਾਲੀ ਪੰਜਾਹ ਰੁਪਏ ਦਾ ਤੇ ਡਿਜੀਟਲ ਥਰਮਾਮੀਟਰ ਕੋਈ ਸੌ ਰੁਪਏ ਦਾ ਦੋਸਤੋ ਆ ਜਾਂਦਾ। ਦੋਸਤੋ, ਇੱਕ ਨੰਬਰ ਤੇ ਹੈਗਾ ਥਰਮਾਮੀਟਰ। ਸੋ ਦੋਸਤੋ, ਇਹ ਵੀ ਇੱਕ ਬਹੁਤ ਹੀ ਜ਼ਰੂਰੀ ਇੰਸਟਰੂਮੈਂਟ ਹੈ, ਕਿਉਂਕਿ ਜਦੋਂ ਵੀ ਤੁਹਾਨੂੰ ਲੱਗੇ ਤੁਹਾਡੀ ਗਾਂ ਥੋੜਾ ਜਿਹਾ ਘਰਕਦੀ ਪਈ ਹੈ ਜਾਂ ਮੱਝ ਜਾਂ ਪੱਠੇ ਨਹੀਂ ਖਾ ਰਹੀ, ਕੋਈ ਵੀ ਤੁਹਾਨੂੰ ਪ੍ਰੋਬਲਮ ਲੱਗਦੀ ਏ, ਉਹਦੇ ਵਿੱਚ ਤੁਸੀਂ ਟੈਂਪਰੇਚਰ ਜਿਹੜਾ ਹੈ ਉਹ ਚੈੱਕ ਕਰ ਸਕਦੇ ਜੇ, ਕਿੰਨਾ ਟੈਂਪਰੇਚਰ ਤੁਹਾਡੇ ਐਨੀਮਲ ਨੂੰ ਹੈਗਾ। ਮੱਝ ਦਾ ਜਿਹੜਾ ਹੈਗਾ ਉਹ ਸੌ ਦੇ ਡਿਗਰੀ ਹੋਣਾ ਚਾਹੀਦਾ ਤੇ ਗਾਂ ਦਾ ਜਿਹੜਾ ਇੱਕ ਸੌ ਇੱਕ ਦੇ ਵਿੱਚ ਵੀ ਹੋ ਜਾਵੇ ਤੇ ਇਹ ਨਾਰਮਲ ਹੀ ਆ। ਇਸ ਤੋਂ ਅੱਗੇ ਤੁਹਾਡਾ ਜੇ ਪਲੱਸ ਹੁੰਦਾ, ਇੱਕ ਸੌ ਚਾਰ ਹੁੰਦਾ ਤਾਂ ਟੈਂਪਰੇਚਰ ਇੱਕ ਸੌ ਦੋ ਜਾਂ ਤਿੰਨ ਹੁੰਦਾ ਤਾਂ ਤੁਹਾਡੀ ਪਸ਼ੂ ਬਿਮਾਰ ਆ। ਸੋ ਦੋਸਤੋ, ਇਹ ਤੁਹਾਡੇ ਕੋਲੇ ਪਹਿਲੀ ਚੀਜ਼ ਜਿਹੜੀ ਹੈ, ਪਹਿਲਾ ਇੰਸਟਰੂਮੈਂਟ ਤੁਹਾਡੇ ਕੋਲੇ ਹੋਣਾ ਚਾਹੀਦਾ ਦੋਸਤੋ, ਥਰਮਾਮੀਟਰ। ਸੋ ਦੋਸਤੋ, ਜੇ ਤੁਹਾਡੇ ਪਸ਼ੂ ਨੂੰ ਲੱਗਦਾ ਵੀ ਤੁਹਾਡੇ ਕੋਲੇ ਆ ਫੀਵਰ ਆ ਗਿਆ, ਕੁਛ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ ਗਈ ਹੈ ਜਾਂ ਤੁਹਾਡੇ ਪਸ਼ੂ ਨੂੰ ਦਰਦ ਹੋ ਰਹੀ ਹੈ, ਸੋ ਉਹਦੇ ਵਾਸਤੇ ਤੁਹਾਡੇ ਕੋਲੇ ਹੋਣਾ ਚਾਹੀਦਾ ਐਂਡਰੋਸਿਨ। ਐਂਡਰੋਸਿਨ ਦਾ ਟੀਕਾ ਦੋਸਤੋ ਤੁਹਾਡੇ ਕੋਲੇ ਲਾਜ਼ਮੀ ਹੋਣਾ ਚਾਹੀਦਾ, ਤੁਹਾਡੇ ਫਾਰਮ ਦੇ ਉੱਤੇ ਇਹ ਪਿਆ ਹੋਣਾ ਚਾਹੀਦਾ ਐਂਡਰੋਸਿਨ ਸੌ ਐਮ ਐਲ। ਸੋ ਦੋਸਤੋ, ਇਹਦੇ ਵਿੱਚ ਐਨਰੋਫਲੋਕਸਾਸਿਨ ਸਾਲਟ ਹੁੰਦਾ ਦੋਸਤੋ।
ਇਹ ਤੁਸੀਂ ਦੋਸਤੋ ਜਿਹੜਾ ਟੀਕਾ ਐਂਡਰੋਸਿਨ ਹੈਗਾ, ਇਹ ਤੁਸੀਂ I am ਦੇ ਵਿੱਚ ਪਸ਼ੂ ਨੂੰ ਦਸ ਐਮ ਐਲ ਲਾ ਸਕਦੇ ਜੀ। ਜਿਹੜਾ ਤੁਹਾਡਾ ਪਸ਼ੂ ਲੱਗਦਾ ਪਿਆ, ਤੁਹਾਨੂੰ ਪਸ਼ੂ ਨੂੰ ਲੱਗਦਾ ਪਿਆ ਵੀ ਫੀਵਰ ਆ ਜਾਂ ਉਹਨੂੰ ਦਰਦ ਹੋ ਰਹੀ ਏ ਜਾਂ ਮਸਟਾਈਟਸ ਆ, ਬੁਖਾਰ ਆ, ਦਰਦ ਆ, ਹਵਾਨੇ ਨੂੰ ਸੋਜ ਆ। ਸੋ ਦੋਸਤੋ ਕੋਈ ਵੀ ਬਿਮਾਰੀ ਏ, ਤੁਹਾਨੂੰ ਪਤਾ ਲੱਗ ਗਿਆ ਵੀ ਤੁਹਾਡੇ ਪਸ਼ੂ ਨੂੰ ਕੋਈ ਦਿੱਕਤ ਹੈਗੀ ਏ, ਤੁਸੀਂ ਮਤਲਬ ਕਿ ਇਹ ਬਹੁਤ ਵਧੀਆ ਐਂਟੀਬਾਇਓਟਿਕ ਹੈ, ਬਹੁਤ ਵਧੀਆ ਸਿੰਪਲ ਏ ਤੇ ਬਹੁਤ ਵਧੀਆ ਇਹਦਾ ਰਿਜ਼ਲਟ ਹੈ ਇਸ ਐਂਟੀਬਾਇਓਟਿਕ ਦਾ। ਸੋ ਦੋਸਤੋ ਇਹ ਵੀ ਤੁਹਾਡੇ ਕੋਲੇ ਜ਼ਰੂਰ ਹੋਣਾ ਚਾਹੀਦਾ ਹੈ। ਐਂਡਰੋਸਿਨ ਚੰਗੀ ਕਿਸੇ ਕੰਪਨੀ ਦਾ ਲੈ ਲਿਓ। ਆ ਮੇਰੇ ਕੋਲ ਤਾਂ ਜੈਡਸ ਦਾ, ਅਸੀਂ ਜੈਡਸ ਦਾ ਯੂਜ਼ ਕਰਦੇ ਹਾਂ। ਸੋ ਦੋਸਤੋ ਇਹ ਵੀ ਤੁਹਾਡੇ ਕੋਲ ਹੋਣਾ ਬਹੁਤ ਜ਼ਰੂਰੀ ਹੈ। ਸੋ ਤੁਹਾਡੇ ਪਸ਼ੂ ਦੇ ਨਾਲ ਨਾਲ ਦੋਸਤੋ ਐਂਡਰੋਸਿਨ ਦੇ ਨਾਲ ਨਾਲ ਸੋ ਦੋਸਤੋ ਤੁਹਾਡੇ ਕੋਲੇ ਇੱਕ ਨਿਮੋਸਲਾਈਡ ਦਾ ਵੀ ਜਿਹੜਾ ਨਾਈਸਡ ਹੈ, ਸੋ ਦੋਸਤੋ ਉਹ ਵੀ ਬਹੁਤ ਹੋਣਾ ਜ਼ਰੂਰੀ ਹੈ। ਨਿਮੋਸਲਾਈਡ ਇਹ ਵੀ ਤੁਸੀਂ ਦੋਸਤੋ ਸੌ ਐਮ ਐਲ, ਇਹ ਵੀ ਬੜਿਆਂ ਨਾਵਾਂ ਦੇ ਆਉਂਦਾ, ਜਿਵੇਂ ਕਿ ਆਪਣਾ ਆ ਮੈਨਕਾਈਂਡ ਦਾ ਵੀ ਆਉਂਦਾ ਬਹੁਤ ਵਧੀਆ ਡੋਲੋ ਦੇ ਨਾਂ ਤੇ, ਹੋਰ ਚਾਰ ਪੰਜ ਕੰਪਨੀਆਂ ਦਾ ਆਉਂਦਾ ਦੋਸਤੋ। ਨਿੰਮੋ ਤੇ ਪੈਰਾ, ਇਹਦੇ ਵਿੱਚ ਨਿੰਮੋ ਪੈਰਾਸੀਟਾਮੋਲ ਹੁੰਦਾ ਦੋਸਤੋ, ਇਹ ਵੀ ਤੁਸੀਂ ਲੈ ਲੈਣਾ। ਸੋ ਦੋਸਤੋ ਇਹ ਇੱਕ ਹੀ ਸੌ ਐਮ ਐਲ ਦਾ ਤੁਸੀਂ ਕੰਬੀਨੇਸ਼ਨ ਲੈ ਲੈਣਾ ਦੋਸਤੋ। ਸੋ ਦੋਸਤੋ ਇਹ ਦੋ ਟੀਕੇ ਨਿਮੋਸਲਾਈਡ ਤੇ ਐਂਡਰੋਸਿਨ, ਇਹ ਦੋਸਤੋ ਦੋ ਜਿਹੜੇ ਨੇ ਟੀਕੇ ਨੇ ਤੁਹਾਡੇ ਫਾਰਮ ਦੇ ਉੱਤੇ ਲਾਜ਼ਮੀ ਹੋਣੇ ਚਾਹੀਦੇ ਆ। ਇਹ ਨਾਈਸਡ ਹੈ ਤੇ ਪੇਨ ਕਿਲਰ ਵੀ ਆ। ਇਹ ਬਹੁਤ ਸਾਰੇ ਕੰਮ ਕਰਦਾ ਨਿਮੋਸਲਾਈਡ ਤੇ ਪੈਰਾਸੀਟਾਮੋਲ ਤੁਹਾਡਾ, ਜਿੱਥੇ ਜਾਨਵਰ ਦਰਦ ਮਹਿਸੂਸ ਕਰਦਾ ਹੈ, ਕਿਤੇ ਲੇਵੇ ਨੂੰ ਦਰਦ ਹੋ ਰਹੀ ਹੈ, ਸੱਟ ਲੱਗ ਗਈ ਹੈ, ਸਿੰਗ ਟੁੱਟ ਗਿਆ, ਕੋਈ ਵੀ ਦਰਦ ਹੋ ਰਹੀ ਹੈ ਨਾ, ਉੱਥੇ ਤੁਸੀਂ ਇਹ ਟੀਕਾ ਦਸ ਐਮ ਐਲ ਜਿਹੜਾ ਇਹ ਲਾ ਦਿਓ ਤੇ ਦੋਸਤੋ ਐਂਡਰੋਸਿਨ ਦਸ ਐਮ ਐਲ ਲਾ ਦਿਓ, ਤੁਹਾਡੇ ਜਾਨਵਰ ਨੂੰ ਬਹੁਤ ਵਧੀਆ ਰਿਲੀਫ ਹੋ ਜਾਏਗੀ। ਉਸ ਤੋਂ ਅੱਗੇ ਜੋ ਵੀ ਟ੍ਰੀਟਮੈਂਟ ਹੋਇਆ ਉਹ ਜੋ ਤੁਸੀਂ ਕਰਨਾ ਹੋਇਆ ਜਾਂ ਤੁਹਾਡੇ ਡਾਕਟਰ ਨੇ ਕਰਨਾ ਹੋਇਆ ਉਹ ਕਰ ਦੇਣਗੇ। ਇਹ ਦੋ ਟੀਕੇ ਤੁਹਾਡੇ ਕੋਲੇ ਤੁਹਾਡੇ ਫਾਰਮਰ ਤੇ, ਜਿਨ੍ਹਾਂ ਨੇ ਫਾਰਮ ਨਵਾਂ ਖੋਲਣਾ ਉਹਨਾਂ ਕੋਲੇ ਵੀ, ਜਿਹੜੇ ਮੇਰੇ ਵੀਰ ਫਾਰਮ ਚਲਾ ਰਹੇ ਨੇ ਉਹਨਾਂ ਦੇ ਕੋਲੇ ਇਹ ਦੋ ਇੰਜੈਕਸ਼ਨ ਜ਼ਰੂਰ ਹੋਣੇ ਚਾਹੀਦੇ ਆ। ਸੌ ਕੁ ਰੁਪਈਏ ਦਾ ਐਂਡਰੋਸਿਨ ਆ ਜਾਂਦਾ ਤੇ ਸੌ ਕੁ ਰੁਪਈਏ ਦੇ ਡੇਢ ਡੇਢ ਸੌ ਰੁਪਈਏ ਦਾ ਮੇਰੇ ਹਿਸਾਬ ਨਾਲ ਆ ਆ ਜਾਂਦਾ। ਸੋ ਦੋਸਤੋ ਇਹ ਇੰਸਟਰੂਮੈਂਟ ਤੁਹਾਡੇ ਕੋਲੇ, ਇਹ ਇੰਜੈਕਸ਼ਨ ਤੁਹਾਡੇ ਕੋਲੇ ਜ਼ਰੂਰ ਚਾਹੀਦੇ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ ਥਰਮਾਮੀਟਰ, ਫਿਰ ਤੁਹਾਨੂੰ ਦੱਸਿਆ ਦੋਸਤੋ ਇਹ ਦੋ ਟੀਕੇ ਲਾਜ਼ਮੀ ਚਾਹੀਦੇ ਆ। ਤੀਜੇ ਨੰਬਰ ਤੇ ਦੋਸਤੋ ਤੁਹਾਡੇ ਕੋਲੇ ਚਾਹੀਦਾ ਮੈਜ਼ਰਮੈਂਟ। ਹੁੰਦਾ ਕੀ ਹੈ ਕਿ ਜਦੋਂ ਤੁਹਾਡੇ ਕੋਲੇ ਮੈਜ਼ਰਮੈਂਟ, ਮਾਪ ਕਰਨ ਵਾਲਾ ਹੁੰਦਾ ਕੀ ਹੈ ਦੋਸਤੋ? ਮਾਪ ਕਰਨ ਵਾਲਾ ਜੰਤਰ ਹੁੰਦਾ ਕੀ ਹੈ ਦੋਸਤੋ? ਜਿਵੇਂ ਕਿ ਤੁਸੀਂ ਤੁਹਾਡੀ ਵਹਿੜ, ਤੁਹਾਡੇ ਫਾਰਮ ਤੇ ਵਹਿੜ ਜਾਂ ਤੁਹਾਡੀ ਝੋਟੀ ਇਹ ਹੀਟ ਦੇ ਵਿੱਚ ਆਈ ਏ, ਸੋ ਤੁਹਾਡਾ ਤੁਹਾਨੂੰ ਪਤਾ ਨਹੀਂਗਾ ਵੀ ਉਹਦਾ weight ਕਿੰਨਾ ਹੈ। ਸੋ ਦੋਸਤੋ, ਉਹਦੇ ਲਈ ਇੱਕ ਆਹ ਮੈਜ਼ਰਮੈਂਟ ਆਉਂਦਾ ਆ, ਮੈਂ ਕਹਾਂਗਾ ਵੀਰੇ ਨੂੰ ਦਿਖਾ ਦਿਓ। ਆਹ ਦੇਖੋ ਦੋਸਤੋ, ਇਹ ਜਿਹੜਾ ਮੈਜ਼ਰਮੈਂਟ ਹੈ, ਇਹ ਤੁਹਾਨੂੰ ਆਨਲਾਈਨ ਸਾਢੇ ਕੁ ਸੱਤ ਅੱਠ ਸੌ ਰੁਪਈਏ ਦਾ ਮਿਲ ਜਾਏਗਾ। ਸੋ ਦੋਸਤੋ, ਇਹ ਜਿਹੜਾ ਮੈਜ਼ਰਮੈਂਟ ਹੈ, ਇਹ ਤੁਸੀਂ ਮੱਝ ਦੇ ਜਿਹੜੇ ਦੋਵੇਂ ਅਗਲੇ ਪੈਰ ਨੇ ਉਹਨਾਂ ਦੇ ਮਤਲਬ ਕਿ ਨੀਚੋਂ, ਮੈਂ ਤੁਹਾਨੂੰ ਦੱਸਦਾ, ਇੱਥੇ ਲਾ ਕੇ ਵੀ ਦਿਖਾਉਣਾ। ਸੋ ਤੁਹਾਡੇ ਕੋਲੇ ਇਹ ਵੀ ਹੋਣਾ ਬਹੁਤ ਜ਼ਰੂਰੀ ਆ ਦੋਸਤੋ, ਕਿਉਂਕਿ ਤੁਸੀਂ ਡਾਕਟਰ ਦੇ ਆਉਣ ਤੋਂ ਪਹਿਲਾਂ ਜਾਂ ਡਾਕਟਰ ਦਾ ਗੇੜਾ ਪਾਉਣ ਦੇ ਪਹਿਲਾਂ ਤੁਸੀਂ ਆਪਦੀ ਮੱਝ ਦਾ, ਆਪਦੀ ਵਹਿੜ ਦਾ ਜਿਹੜਾ weight ਹੈ ਆਪ ਹੀ ਕਰ ਲਓ। ਤੁਹਾਨੂੰ ਮੈਂ ਦੱਸਿਆ ਸੀ ਵੀ ਢਾਈ ਕੁ ਕੁਆਂਟਲ ਦੀ ਜਿਹੜੀ ਹੈਗੀ ਏ ਉਹ ਗਾਂ ਹੋਵੇ ਤੇ ਤਿੰਨ ਸਾਢੇ ਤਿੰਨ ਕੁਆਂਟਲ ਦੀ ਜਿਹੜੀ ਝੋਟੀ ਮੱਝ ਹੋਵੇ, ਤਾਂ ਜਿਹਨੂੰ ਤੁਸੀਂ ਏ ਆਈ ਕਰਾ ਸਕਦੇ ਸੀ। ਸੋ ਦੋਸਤੋ, ਇਹ ਮੈਂ ਤੁਹਾਨੂੰ ਦੱਸਦਾ ਵੀ ਇਹ ਜਿਹੜਾ ਜੰਤਰ ਹੈ, ਆਪਾਂ ਇਹਨੂੰ ਮਾਪ ਕਿਵੇਂ ਕਰਨਾ ਹੈ ਜੀ। ਆ ਵੀਰੇ ਨੂੰ ਕਹਾਂਗਾ ਵੀ ਤੁਹਾਨੂੰ ਮੈਂ ਦੱਸਾਂ। ਆ ਦੋਸਤੋ, ਇਹਨੂੰ ਇਸ ਤਰ੍ਹਾਂ ਮੈਜ਼ਰਮੈਂਟ ਨੂੰ ਮੰਜ ਖੋਲ ਲੈਣਾ ਆਪਾਂ। ਆ ਦੋਸਤੋ, ਮੈਜ਼ਰਮੈਂਟ ਇਦਾਂ ਖੋਲ ਲਿਆ, ਇਹਨੂੰ ਇੱਥੋਂ ਚੱਕ ਕੇ ਆਪਾਂ ਇੱਥੇ ਲਾਉਣਾ। ਸੋ ਦੋਸਤੋ, ਇਧਰਲੇ ਪਾਸੇ ਇਹਦਾ weight ਹੈਗਾ, ਆਹ ਦੇਖਿਓ ਤੁਸੀਂ, ਇਹ ਜਿਹੜੀ ਮੱਝ ਹੈਗੀ ਏ, ਇਹ ਪੰਜ ਸੌ ਤੇ ਸਤਾਸੀ ਕੇਜੀ ਦੀ ਏ ਦੋਸਤੋ, ਯਾਨੀ ਕਿ ਪੌਣੇ ਕਿ ਛੇ ਕੁਇੰਟਲ ਦੀ ਮੱਝ ਹੈਗੀ ਏ। ਇਹ ਤੁਸੀਂ ਜਿਹੜਾ weight ਹੈਗਾ ਇਹ ਚੈੱਕ ਕਰ ਲੈਣਾ ਦੋਸਤੋ। ਇਹ ਚੈੱਕ ਕਰਕੇ ਤੇ ਫਿਰ ਤੁਸੀਂ ਜਿਹੜੇ ਆਪਦੇ ਪਸ਼ੂ ਦੀ ਏ ਆਈ ਕਰਵਾ ਸਕਦੇ ਜੇ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਇਹ ਚੰਗੀ ਲੱਗੀ ਏ ਤਾਂ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਮੇਰਾ channel Kudrat dairy farm doctor Sukhchain Singh subscribe ਕਰ ਲਿਓ। ਸੋ ਸਾਰੇ ਦੋਸਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।